ਖੜੇ ਆ ਜੀ ਅਗੰਮਪੁਰ ਜ਼ੋਨ ਦੇ ਵਿੱਚ। ਇਹ ਜਿਹੜਾ ਪੁਲ ਹੈ, ਇਹ ਇੱਕੋ ਇੱਕ ਉਹ ਪੁਲ ਹੈ ਜਿਹੜਾ ਮਾਲਵਾ ਤੇ ਜਿਹੜਾ ਮਾਝੇ ਨੂੰ ਤੇ ਦੁਆਬੇ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਦਾ। ਇਹ ਦੋ ਤਖਤਾਂ ਨੂੰ ਜੋੜਨ ਵਾਲਾ ਪੁਲ ਹੈ। ਇਹਦੀ ਪੁਲ ਦੀ ਲੰਬਾਈ ਘੱਟੋ ਘੱਟ 1 ਕਿਲੋਮੀਟਰ ਲੰਬਾਈ ਆ ਤੇ ਇਹ ਪੁਲ ਜਿਹੜਾ ਹੈਗਾ, ਇਹ ਮਾਈਨਿੰਗ ਦੀ ਭੇਟ ਜਿਹੜਾ ਚੜ੍ਹ ਚੁੱਕਾ, ਜਿਹਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਸ ਦੀਆਂ ਲਗਾਤਾਰ। ਬਾਈ ਜੀ, ਇਹ ਜਿਹੜਾ ਪੁਲ ਸੀਗਾ, ਉਸ ਪਾਸੇ ਸੀਗਾ। ਜਦੋਂ ਪਾਣੀ ਜਿਹੜਾ ਜਦੇ ਆਇਆ ਨਾ, ਇਹ ਦੇਖੋ ਹਾਲਾਤ ਕੀ ਆ ਪੁਲ ਦੇ ਅੱਗੇ ਬਚ ਕੀ ਗਿਆ, ਦੇਖ ਲਓ ਕਿੰਨੀ ਕੁ ਦੂਰ ਰਹਿ ਗਿਆ।
ਇਹ ਨਾ ਇੱਕ ਮਸਲਾ ਹੈ ਬਹੁਤ ਵੱਡਾ। ਮਸਲਾ ਇਹ ਹੈ ਕਿ ਜਿਹੜੇ ਫਲੱਡ ਆਏ ਆ, ਉਹ ਚ BBMB ਤਾਂ ਗਲਤੀ ਹੈਗੀ ਹੈਗੀ ਹੈ, ਨਾਲ ਨਾਲ ਮਾਈਨਿੰਗ ਨੇ ਵੀ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਉਹਦਾ ਇੱਕ ਜਿਉਂਦਾ ਜਾਗਦਾ ਸਬੂਤ ਵਿਖਾਉਣ ਲਈ ਅੱਜ ਇੱਥੇ ਆਏ ਆ। ਉਹ ਪਰੇ ਵਿਖਾਈਂ ਜ਼ਰਾ, ਉਹ ਦਰਿਆ ਹੈ, ਉਹ ਦਰਿਆ ਹੈ ਜਿਹੜਾ, ਉੱਥੇ ਪਾਣੀ ਨਹੀਂਗਾ, ਇੱਧਰ ਪਾਣੀ ਹੈ ਔਰ ਇਹ ਬਹੁਤ ਡੋਬੂ ਪਾਣੀ ਹੈ। ਔਰ ਆਹ ਸਾਰਾ ਕੁਛ ਆ ਵੇਖੋ, ਪੱਟਤਾ ਪਾਣੀ ਨੇ। ਆਹ ਵਿਖਾਇਓ ਇੱਧਰ ਨੂੰ, ਆਹ ਬੋਰੀਆਂ ਲਾਤੀਆਂ ਥੱਲੇ, ਆਹ ਸਾਰਾ ਬਚਾਇਆ ਇਹਨਾਂ ਨੇ। ਇਹ ਖਾਰ ਪਾ ਚੱਲਿਆ ਸੀ। ਇਹ ਪਤਾ ਕਿਉਂ ਹੋਇਆ ਹੈ? ਇਹ ਤਾਂ ਹੋਇਆ ਹੈ ਕਿ ਇੱਥੋਂ ਮਾਈਨਿੰਗ ਹੋਈ ਹੈ ਤੇ ਸਾਰਾ ਪਾਣੀ ਇੱਧਰ ਨਿਵਾਣ ਨਾਲ ਆ ਗਿਆ। ਇਸੇ ਕਰਕੇ ਆ ਬੋਰੀਆਂ ਲਾਉਣੀਆਂ ਪਈਆਂ, ਇਹਨੇ ਖਾਰ ਪਾਤੀ ਥੱਲੇ ਤੇ ਆ ਪੁਲ ਹੈ ਜਿਹੜਾ ਇਹ ਡਿੱਗਣ ਵਾਲਾ ਹੋਇਆ ਪਿਆ। ਇਹ ਮਾਈਨਿੰਗ ਕਰਕੇ ਆ ਸਾਰਾ ਕੁਝ, ਵਰਨਾ ਆ ਇੱਕੋ ਜਿਹਾ ਸੀ। ਆ ਵੇਖਿਓ ਜੇ ਇੱਧਰ, ਆ ਜਿਹੜਾ ਪਿੱਲਰ ਹੈ, ਇਹ ਪਿੱਲਰ ਥੱਲਿਓਂ ਖੁਰਚ ਕੇ ਲੈ ਗਏ ਜ਼ਮੀਨ ਤੋਂ ਮਿੱਟੀ, ਆਹੀ ਹੈ ਨਾ, ਰੇਤ ਲੈ ਗਏ।
ਹਾਂਜੀ।
ਉਹ ਪਰਲੇ ਪਾਸੇ ਵੇਖੋ ਕਿੰਨੇ ਲੈਵਲ ਤੇ ਹੈ। ਔਰ ਇੱਥੇ ਕੋਈ ਅਫੀਸ਼ੀਅਲ ਖੱਡ ਨਹੀਂ ਹੈ, ਇੱਧਰ ਕ੍ਰੈਸ਼ਰ ਲੱਗੇ ਹੋਏ ਨੇ, ਸਾਰੀ ਮਾਈਨਿੰਗ। ਉਹ ਵੇਖ ਸਾਹਮਣੇ ਜ਼ੂਮ ਕਰੀਂ, ਉਹ ਟਰੱਕ ਖੜੇ ਨੇ ਸਾਹਮਣੇ। ਇੱਥੇ ਸਭ ਇੱਥੋਂ ਚੱਕ ਕੇ ਰੇਤ ਉੱਥੇ ਜਾਂਦੇ ਨੇ।
ਸਾਰੀ ਇਲੀਗਲ ਮਾਈਨਿੰਗ ਹੈ ਟੋਟਲੀ। ਰੋਜ਼ ਖਬਰਾਂ ਲੱਗਦੀਆਂ, ਜਦੋਂ ਖਬਰ ਲੱਗਦੀ, ਪ੍ਰਸ਼ਾਸਨ ਆਂਦਾ, ਥੋੜੀ ਦੇਰ ਬੰਦ ਹੁੰਦੀ ਹੈ, 2 ਘੰਟੇ ਫੇਰ ਸ਼ੁਰੂ ਹੋ ਜਾਂਦੀ। ਇਹ ਔਨ ਰਿਕਾਰਡ ਚੀਜ਼ਾਂ ਹੈ।
ਕੀ ਲੱਗਦਾ ਤੈਨੂੰ?
ਮਾਈਨਿੰਗ ਨੇ ਤਬਾਹ ਜਿਹੜਾ ਮੈਨ ਮੇਡ, ਤਾਂ ਹੀ ਕਹਿੰਦੇ ਆਪਾਂ ਫਲੱਡ ਮੈਨ ਮੇਡ ਨੇ। ਮੁੜ ਕੇ ਤੁਸੀਂ ਮੌਕੇ ਤੇ 20 ਦਿਨ ਪਹਿਲਾਂ ਮੀਟਿੰਗਾਂ ਕਰਦੇ ਹੋ, ਸਾਡਾ 270 ਕਰੋੜ ਕਿੱਧਰ ਗਿਆ ਹੈ? ਹੈ ਕਿਸੇ ਨੂੰ ਕੋਈ ਖਬਰ?
ਆਪਾਂ ਨੇ ਨਾ ਦਰਿਆ ਨੂੰ, ਆ ਡਰੇਨਾਂ ਨੂੰ, ਨਹਿਰਾਂ ਨੂੰ ਸਾਫ਼ ਨਹੀਂ ਕੀਤਾ।
ਹਾਂਜੀ।
ਇਹ ਮਾਂ ਦੇ ਪੁੱਤ ਇੱਥੇ ਰੇਤ ਵੱਲੋਂ ਹੀ ਸਾਫ਼ ਕਰੀ ਜਾਂਦੇ ਨੇ। ਆਹ ਕੰਮ ਹੈ ਇਹਨਾਂ ਦਾ।
ਤੇ ਬਾਈ ਜੀ, ਉੱਪਰੋਂ ਜਿੰਨੀ ਜ਼ਮੀਨ ਹੜ੍ਹ ਕੇ ਆਈ ਨਾ ਜੀ, ਇੱਥੇ ਵੱਡੇ ਵੱਡੇ ਖੱਡੇ ਸੀ, ਸਾਰੇ ਭਰ ਗਏ। ਇਹ ਥੱਲੜੇ ਲੋਕ ਹੁਣ ਖੁਸ਼ ਹੋਏ ਹੋਏ ਆ ਵੀ ਸਾਨੂੰ ਮਾਲ ਆ ਗਿਆ, ਉਤਲੀਆਂ ਜ਼ਮੀਨਾਂ ਹੜ੍ਹ ਗਈਆਂ। ਆਹ ਸਾਰੀ ਜ਼ਮੀਨ ਹੁਣ ਹੜ੍ਹੀ ਜੀ, ਪਹਿਲਾਂ ਨਹੀਂ ਸੀ, ਹੁਣ ਹੜ੍ਹੀ।
ਵਿਖਾ ਦੇ ਘੁਮਾ ਕੇ, ਆ ਦਰਿਆ ਆ ਰਿਹਾ ਇੱਧਰੋਂ।
ਤੇ
ਸਾਹਮਣੇ, ਉਹ ਸਾਹਮਣੇ ਉਹ। ਘੁਮਾ ਲਿਆ।
ਇੱਥੇ ਤੱਕ ਜ਼ਮੀਨ ਸੀ, ਇਹ ਜ਼ਮੀਨ ਸਾਰੀ ਹੈ।
ਉੱਥੋਂ ਤੱਕ ਸੀ?
ਹਾਂਜੀ, ਉੱਥੋਂ ਤੱਕ ਸਾਰਾ ਉਹ ਸੀਗਾ, ਜ਼ਮੀਨ ਹੁਣ ਹੜੀ।
ਇੱਧਰਲੇ ਪਾਸੇ ਕਿ ਇੱਧਰਲੇ
ਇੱਧਰਲੇ ਪਾਸੇ ਜੀ। ਆਹ ਸਾਰਾ ਕੱਟ ਨਵਾਂ ਲੱਗਿਆ।
ਉਹ ਸਾਰਾ ਕੱਟ ਨਵਾਂ ਲੱਗਿਆ।
ਹਾਂ, ਤੇ ਇੱਥੇ ਸਾਰਾ ਡੰਗਾ ਸੀਗਾ ਜੀ, ਆਹ ਪੂਰਾ ਡੰਗਾ ਸਾਰਾ ਹੜ੍ਹ ਕੇ ਵਿੱਚ। ਇਹ ਨਵਾਂ ਡੰਗਾ ਲੱਗਿਆ, 2-3 ਮਹੀਨੇ ਵੀ ਨਹੀਂ ਹੋਏ। ਆਹ ਤਾਂ ਲੱਗਦਾ ਸੀ 15-20 ਦਿਨ ਪਹਿਲਾਂ ਲੱਗਦਾ ਸੀ ਇਹਦੇ।
ਆ ਇੱਥੇ ਵੀ, ਇੱਥੇ ਦਰਿਆ ਸੀ ਜਾਂ ਜ਼ਮੀਨ ਸੀ?
ਇਹ ਸਾਰਾ ਦਰਿਆ ਦਾ ਹੀ ਹੈ ਜੀ, ਇਹ ਪੱਟ ਕੇ ਥੱਲੇ ਹੋ ਗਿਆ, ਉਹ ਅਸਲੀ ਲੈਵਲ।
ਨਹੀਂ, ਨਹੀਂ, ਭਗਵੰਤ, ਉਹ ਵੇਖ, ਉੱਥੇ ਵੀ ਆਏਂ ਆ, ਇੱਥੇ ਵੀ ਵਿੱਚ ਆ, ਤੇ ਆ ਉਰੇ ਵਿਚਾਲਿਓਂ ਆਏਂ ਕਿਉਂ ਐ?
ਇਹ ਪੱਟੀ ਹੋਈ ਜੀ ਸਾਰੀ, ਉਹ ਪੱਟਣ ਨਹੀਂ ਦਿੱਤੀ ਜਿਹਦੀ ਮਾਲਕੀ ਹੈ, ਉਹਨਾਂ ਨੇ ਪੱਟਣ ਨਹੀਂ ਦਿੱਤੀ, ਉਹ ਖੇਤੀ ਕਰਦੇ।
ਮਤਲਬ ਆਹ ਪੱਟਣ ਨਹੀਂ ਦਿੱਤੀ।
ਉਹਨਾਂ ਨੇ ਪੱਟਣ ਨਹੀਂ ਦਿੱਤੀ।
ਤੇ ਆ ਐ ਹੋ ਗਈ, ਕਰਵ ਐ ਪੈ ਗਈ।
ਐ ਪੈ ਗਿਆ। ਤੇ ਚੋਰ ਘਸੋੜੀ
ਉਹਦੇ ਕਰਕੇ ਹੋ ਕੀ ਰਿਹਾ ਕਿ ਪਾਣੀ ਜਦੋਂ ਇੱਧਰ ਨੂੰ ਆ ਰਿਹਾ ਨਾ, ਤਾਂ ਥੱਲਿਓਂ ਵਾੜ ਪਾ ਰਿਹਾ ਆ, ਸਾਰਾ ਕੁਝ ਡਿੱਗ ਪੂਗਾ ਥੱਲੇ ਨੂੰ।
ਆਹ ਦਿਖਾਇਓ ਬਾਈ ਜੀ, ਕਿੰਨਾ ਡਰ ਲੱਗਦਾ ਦੇਖ ਕੇ।
ਆਹ ਵਿਖਾ ਦਿਓ।
ਰਹਿ ਕਿੰਨਾ ਕੁ ਗਿਆ, ਕਿੰਨਾ ਕੁ ਰਹਿ ਗਿਆ ਅੱਗੇ, ਕਿੰਨਾ ਕੁ ਰਹਿ ਗਈ, ਕਿੰਨਾ ਕੁ ਰਹਿ ਗਈ? ਜਿੱਥੇ ਪੁਲ ਪਿਆ ਹੈ ਕਿੰਨਾ ਗਿਆ?
ਆਹ ਵਿਖਾ।
ਇੱਕ ਮਿੰਟ ਲਗਾ ਦੇ। ਤੇ ਬਾਈ ਜੀ ਦੇ ਉੱਤੋਂ 100-100 ਟਨ ਦੇ ਟਿੱਪਰ ਟੱਪਦੇ। ਉਹ ਹੁਣ 25 ਤਰੀਕ ਨੂੰ ਬੰਦ ਕਰੇ ਨਾ ਡੀਸੀ ਨੇ, ਜਦੋਂ ਖਬਰਾਂ ਲੱਗੀਆਂ।
ਅਸੀਂ ਨਾ ਉੱਤੋਂ ਤੁਰ ਕੇ ਆਏ ਆ, ਪੁਲ ਐ ਹਿੱਲ ਰਿਹਾ ਤੇ ਇਹਦੇ ਉੱਤੋਂ ਦੀ ਟਿੱਪਰ ਜਾਂਦੇ ਨੇ, ਸੋਚਣ ਵਾਲੀ ਗੱਲ ਹੈ, ਹੱਦ ਹੋਈ।
ਹੁਣ ਬੰਦ ਕਰੇ ਡੀਸੀ ਨੇ ਵੀ ਤਾਂ ਭਾਰੀ ਟਿੱਪਰ ਨੋ ਐਂਟਰੀ ਕਰੀ ਦਿਨੇ। ਨਹੀਂ, ਪਹਿਲਾਂ ਡੇਲੀ ਚੱਲਦੇ ਸੀ ਜਦੋਂ ਆਪਾਂ ਦਿਖਾਈਆਂ 4-5 ਤਰੀਕ ਨੂੰ ਲਗਾਤਾਰ।
ਮਾਈ ਗੌਡ।
ਆਹ ਵੇਖੋ, ਇਹ ਜ਼ਮੀਨ ਦੇ ਵਿੱਚ ਪਾਣੀ ਹਜੇ ਤੱਕ ਖੜਾ ਹੈ। ਇਹ ਕਦੋਂ ਸੁੱਕੇਗਾ ਤੇ ਕਦੋਂ ਇਹ ਕਿਸਾਨ ਜਿਹੜਾ ਦੁਬਾਰੇ ਚ ਫਸਲ ਇਹਦੀ ਹੋਣੀ ਆ? ਤੇ ਇਹ ਵੇਖੋ, ਐਵੇਂ ਰੁੰਡ ਮਰੁੰਡ ਹੋ ਗਈ ਹੈ ਫਸਲ, ਜਿਵੇਂ ਵੱਢੀ ਹੁੰਦੀ ਹੈ। ਆਹ ਵੇਖੋ, ਇਹ ਝੋਨਾ ਹੈ, ਇਹਨੂੰ ਦਾਣਾ ਪੈ ਚੁੱਕਾ ਸੀ, ਪੱਕ ਚੁੱਕੀ ਸੀ ਇਹ। ਇਹ ਬਸ ਜਿਹੜੀ ਕਿ ਨਿਸਰ ਚੁੱਕੀ ਸੀਗੀ ਤੇ ਇਹ ਖਤਮ ਹੋ ਗਈ ਆ। ਇਹ ਸਾਰਾ ਤੋੜ ਹੀ ਹਾਲਾਤ ਨੇ। ਤੇ ਇੱਧਰ ਉਹ ਪਿੰਡ ਆ ਰਤਾ ਖੇੜਾ ਮੇਰਾ, ਉਹ ਸਾਹਮਣੇ ਰਤਾ ਖੇੜਾ ਪਿੰਡ ਆ, ਵੇਖੋ, ਉਹ ਰਤਾ ਖੇੜਾ ਪਿੰਡ ਆ। ਤੇ ਆਹ ਸਾਡੇ ਪਿੰਡ ਦੀ ਜ਼ਮੀਨ ਆ ਤੇ ਆਹ ਸੜਕ ਪੱਕੀ ਆ। ਇੱਧਰ ਮੈਂ ਕਹਾਂਗਾ ਕੈਮਰਾਮੈਨ ਨੂੰ ਵੀ ਇੱਧਰ ਮਾੜਾ ਵਿਖਾਇਓ ਵੀ ਆਹ ਪੱਕੀ ਸੜਕ ਆ ਤੇ ਇਹ ਦੋਵਾਂ ਆਪਣੇ ਸੜਕ ਦੇ ਵੇਖੋ ਇਹ ਹਾਲਾਤ ਨੇ। ਇਹ ਇੱਧਰ ਪਾਣੀ ਖੜਾ ਹੈ, ਇੱਧਰ ਵੀ ਆਹ ਹਾਲਾਤ ਹੋਏ ਪਏ ਨੇ। ਤੇ ਕੋਈ ਵੀ ਸਮਾਜ ਸੇਵਾ ਵਾਲਾ ਇੱਥੇ ਕੋਈ ਨਹੀਂ ਆਇਆ। ਇਸ ਪਿੰਡ ਵਿੱਚ ਕਿਸੇ ਨੇ ਵੀ ਕੋਈ ਕਿਸੇ ਕਿਸਾਨ ਨੂੰ ਕੋਈ ਮਦਦ ਨਹੀਂ ਮਿਲੀ। ਤੇ ਪੰਜਾਬ 'ਚ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਟਰੈਕਟਰ ਦੇ ਤੇ ਇੱਥੇ ਇੰਨੇ ਇੰਨੇ ਲੱਖਾਂ ਰੁਪਏ ਵੰਡਤੇ ਹੋ, ਕਿਹਨਾਂ ਨੂੰ ਵੰਡਤੇ ਹੋ, ਕਿਹੜੀਆਂ ਐਨਜੀਓ ਨੂੰ ਵੰਡਤੇ ਹੋ? ਸੋ ਮੈਂ ਬੇਨਤੀ ਕਰਾਂਗਾ, ਜਿਹੜੇ ਕਿਸਾਨ ਨੇ ਮੇਰੇ ਪਿੰਡ ਦੇ 5-5 ਕਿੱਲਿਆਂ ਵਾਲੇ, 4-4 ਕਿੱਲਿਆਂ ਵਾਲੇ, ਇਹਨਾਂ ਨੂੰ ਜ਼ਿਆਦਾ ਨਹੀਂ। ਹਾਂ, ਮੇਰੇ ਵੀਰ ਐਮੀ ਵਿਰਕ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਮੈਂ ਜ਼ਰੂਰ ਆਵਾਂਗਾ ਤੇ ਮੈਂ ਇਹਨਾਂ ਕਿਸਾਨਾਂ ਦੀ ਜਿਹੜੀ ਮਦਦ ਆ, ਇਹਨਾਂ ਜਿੰਨੀ ਕੁ ਹੋ ਸਕੀ ਮੈਂ ਕਰਾਂਗਾ। ਐਮੀ ਵਿਰਕ ਵੀਰ ਦਾ ਬਹੁਤ ਧੰਨਵਾਦ ਹੈ। ਤੇ ਉਹ ਮੈਂ ਸਾਰੀ ਲਿਸਟ ਜਿਹੜੀ ਆ ਉਹ ਐਮੀ ਵਿਰਕ ਨੂੰ ਵੀ ਦਿਆਂਗਾ ਵੀ ਜਿਹੜੇ ਕਿਸਾਨਾਂ ਦਾ ਜਿਹੜੀਆਂ ਫਸਲਾਂ ਜਿਹੜੀਆਂ ਨੇ ਮਾਰੀਆਂ ਗਈਆਂ, ਕਿਹੜੇ ਕਿਸਾਨ ਦੀ ਕਿੰਨੀ ਫਸਲ ਮਾਰੀ ਗਈ, ਉਹ ਪੂਰਾ ਮੈਂ ਬਾਇਓਡਾਟਾ ਲਿਖ ਕੇ ਉਹਦਾ ਨਾਲ ਮੋਬਾਈਲ ਨੰਬਰ ਲਿਖ ਕੇ ਤੇ ਐਮੀ ਵਿਰਕ ਨੂੰ ਮੈਂ ਦਿਆਂਗਾ ਤਾਂ ਕਿ ਉਹ ਪੂਰਾ ਤਰੀਕੇ ਦੇ ਨਾਲ ਜਿਹੜੀ ਉਹ ਸੇਵਾ ਕਰ ਸਕਣ। ਇਹ ਬਹੁਤ ਵਧੀਆ ਤਰੀਕਾ ਹੈ ਵੀ ਜਿਹੜਾ ਐਮੀ ਵਿਰਕ ਵੀਰ ਜੀ ਨੇ ਕੀਤਾ ਹੈ ਵੀ ਮੈਂ ਐਡਰੈਸ ਦੇ ਨਾਲ ਵੀ ਪੂਰਾ ਵੇਰਵਾ ਲੈ ਕੇ, ਨਾ ਕਿ ਇਸੇ ਤਰ੍ਹਾਂ ਪਹਿਲੋਂ ਟੀਵੀਆਂ 'ਚ ਮਸ਼ਹੂਰੀਆਂ ਦੇਣੀਆਂ ਜੀ, ਇੰਨੇ ਟਰੈਕਟਰ ਵੰਡ ਰਹੇ ਆ, ਇੰਨੇ ਅਸੀਂ ਪੈਸੇ ਦੇ ਰਹੇ ਹਾਂ, ਤੇ ਬਾਅਦ 'ਚ ਟਰੈਕਟਰ ਕਿਹਦੇ ਕੋਲ ਗਏ ਪਤਾ ਹੀ ਨਹੀਂ। ਕਿਸਾਨਾਂ ਕੋਲ ਤੇ ਗਏ ਨਹੀਂ, ਐਨਜੀਓ ਨੂੰ ਟਰੈਕਟਰ ਦੇ ਦਿੱਤੇ। ਤੇ ਐਨਜੀਓ 200 ਟਰੈਕਟਰ ਲੈ ਕੇ ਕੀ ਕਰੇਗਾ? ਐਨਜੀਓ ਵਾਲੇ ਕੀ ਕਰਨਗੇ 200 ਟਰੈਕਟਰ ਲੈ ਕੇ? ਵੇਖੋ, ਜਾਂ ਟਰੈਕਟਰ ਵੇਚ ਦੇਣਗੇ ਤੇ ਜਾਂ ਫਿਰ ਆਪਣੇ ਨਿੱਜੀ ਕੰਮਾਂ ਲਈ ਲਾਣਗੇ। ਜੇ ਉਹਨਾਂ ਕੋਲ ਕੰਮ ਜਾਈਏ ਤਾਂ ਜਵਾਬ ਦੇ ਦਿੰਦੇ ਆ। ਮੈਂ ਇੱਕ ਘਰ ਬਣਾਉਣ ਵਾਸਤੇ ਕਿਸੇ ਕੋਲ ਗਿਆ ਹਾਂ, ਉਹ ਜਵਾਬ ਦੇ ਦਿੱਤਾ, ਕਹਿੰਦੇ ਨਾ ਸਾਡੇ ਕੋਲ ਫੰਡ ਨਹੀਂ ਹੈਗਾ। ਇਹ ਹਾਲਾਤ ਨੇ। ਸੋ ਜਿਹੜੇ ਵੀਰ ਦਾਨੀ ਵੀਰ ਨੇ, ਜਿਹੜੇ ਗੁਰੂ ਘਰਾਂ ਚੋਂ ਪੈਸਾ ਇਕੱਠਾ ਕਰਕੇ ਸਿਰਫ ਐਨਜੀਓ ਨੂੰ ਦੇ ਦਿੰਦੇ ਆ, ਉਹ ਵੇਖੋ ਵੀ ਜਿਹੜੇ ਪਿੰਡਾਂ ਦੇ ਵਿੱਚੋਂ ਤੁਸੀਂ ਪਿੰਡ ਗੌਰ ਕਰੋ ਵੀ ਕਿਸੇ ਦੀ ਡਿਊਟੀ ਲਾਓ ਵੀ ਉਹ ਪਿੰਡ ਕਿਹੜੇ ਕਿਹੜੇ ਪਿੰਡ ਪਾਣੀ ਦੇ ਮਾਰ ਚ ਆਏ ਨੇ, ਉਹਨਾਂ ਪਿੰਡਾਂ ਵਿੱਚ ਕਿਹੜੇ ਕੋਈ ਜ਼ਿੰਮੇਵਾਰ ਬੰਦਾ ਜਿਹੜਾ ਕੋਈ ਸੇਵਾ ਕਰ ਸਕਦਾ ਹੋਵੇ, ਉਹ ਬੰਦੇ ਦੀ ਡਿਊਟੀ ਲਾਓ। ਫਿਰ ਉਹ ਵੇਖੇ ਵੀ ਕਿੰਨਿਆਂ ਦੀ ਫਸਲ ਮਰੀ ਏ, ਫਿਰ ਉਹ ਜਿਨ੍ਹਾਂ ਜਿਨ੍ਹਾਂ ਦੇ ਫਸਲ ਮਰੀ ਏ ਉਹ ਕੱਲਿਆਂ ਦਾ ਡਾਟਾ ਲਿਖੇ ਤੇ ਫਿਰ ਉਹਨਾਂ ਦੇ ਮੋਬਾਈਲ ਨੰਬਰ ਨਾਲ ਲਿਖੇ ਤੇ ਫਿਰ ਉਹਨਾਂ ਤੋਂ ਸਾਰਿਆਂ ਦੇ ਤੁਸੀਂ ਫੋਨ ਕਰਕੇ ਪੁੱਛੋ ਵੀ ਤੁਹਾਨੂੰ ਮਾਇਆ ਮਿਲ ਗਈ ਜਿਹੜੀ ਭੇਜੀ ਏ। ਇਸ ਤਰ੍ਹਾਂ ਪਾਰਦਰਸ਼ਤਾ ਨਾਲ ਕੰਮ ਹੁੰਦਾ ਹੈ ਤੇ ਜਿਨ੍ਹਾਂ ਦੀ ਮਾਇਆ ਜਿੱਥੋਂ ਆਈ ਹੁੰਦੀ ਏ, ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਮਾਇਆ ਲੋੜਵੰਦ ਕੋਲ ਪਹੁੰਚ ਗਈ ਏ। ਤੇ ਜਿਹੜਾ ਵਿੱਚ ਪਿੰਡ ਦਾ ਜਿਹੜਾ ਸੂਝਵਾਨ ਵੀਰ, ਜ਼ਿੰਮੇਵਾਰ ਵੀਰ ਆ, ਉਹ ਵੀ ਤਸੱਲੀ ਹੁੰਦੀ ਹੈ ਵੀ ਹਾਂ, ਮੈਂ ਸੇਵਾ ਕੀਤੀ ਸੀ ਤੇ ਉਹ ਮੇਰੀ ਸੇਵਾ ਜਿਹੜੀ ਆ ਸਹੀ ਤਰੀਕੇ ਨਾਲ ਹੋਈ ਆ, ਤੇ ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਫਿਰ ਠੱਗੀ ਨਹੀਂ ਮਾਰ ਸਕਦਾ। ਸੋ ਬੇਨਤੀ ਹੈ ਵੀ ਇਸੇ ਤਰ੍ਹਾਂ ਜਿੰਨਾ ਵੀ ਪਿੰਡਾਂ 'ਚ ਨੁਕਸਾਨ ਹੋਇਆ, ਉਹਨਾਂ 'ਚ ਤੁਸੀਂ ਨੌਜਵਾਨਾਂ ਨੂੰ ਚੁਣ ਲਓ ਜਿਹੜੇ ਪਿੰਡ ਦੇ, ਜਾਂ ਭਾਵੇਂ ਸਰਪੰਚ ਚੁਣੋ, ਕੋਈ ਨੰਬਰਦਾਰ ਚੁਣੋ, ਜਿਹੜਾ ਵੀ ਤੁਹਾਨੂੰ ਲੱਗਦਾ ਵੀ ਸਹੀ ਤਰੀਕੇ ਨਾਲ ਕੰਮ ਕਰੂਗਾ, ਜਿਹੜਾ ਪੱਖਪਾਤ ਨਾ ਕਰਦਾ ਹੋਵੇ ਪਿੰਡ 'ਚ, ਜਿਹੜਾ ਸਾਰੇ ਪਿੰਡ ਦਾ ਸਾਂਝਾ ਕੰਮ ਕਰਦਾ ਹੋਵੇ, ਸਾਰੇ ਪਿੰਡ ਦੇ ਨੂੰ ਬਰਾਬਰ ਸਮਝਦਾ ਹੋਵੇ, ਉਹੋ ਜਿਹੇ ਬੰਦੇ ਨੂੰ ਚੁਣ ਕੇ ਤੇ ਫਿਰ ਉਹ ਵੇਖੇ ਵੀ ਕਿਹੜੇ ਬੰਦੇ ਦਾ ਕਿੰਨਾ ਨੁਕਸਾਨ ਹੋਇਆ ਹੈ। ਉਹਨਾਂ ਨੂੰ ਤੁਸੀਂ ਲੱਖ ਲੱਖ ਰੁਪਏ ਵੰਡਦੇ ਹੋ ਨਾ ਇਕੱਲੇ ਇਕੱਲੇ ਪਰਿਵਾਰ ਨੂੰ ਟਰੈਕਟਰ ਦੇਣ ਦੀ ਬਜਾਏ, ਤੇ ਉਹਨਾਂ ਦੇ ਪੈਰ ਲੱਗ ਸਕਦੇ ਆ। ਸੋ ਇੰਨੀਆਂ ਬੇਨਤੀ ਕਰਦਾ, ਖਮਾ ਜੀ ਖਿਮਾ ਜਾਚਕ ਆਂ, ਦਾਸ ਬਗੀਚਾ ਸਿੰਘ ਰੱਤਾ ਖੇੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖੋ ਭਗਵੰਤ ਮਾਨ ਦੀਆਂ ਸ਼ਹਾਦਤਾਂ। ਆਹ ਇੱਧਰ ਵੇਖੋ, ਆਹ ਆਇਆ, ਆਹ ਸਟਾਫ ਆਇਆ ਗੱਡੀਆਂ ਲੈ ਕੇ। ਇੱਧਰ ਵੇਖੋ, ਆਹ ਅੱਗ ਲੱਗੀ ਆ। ਆਹ ਵੇਖੋ, ਆਹ ਕਿੱਲੇ ਇੱਕ ਜਾਗਾ ਹੀ ਪੱਠੇ ਬੀਜਣ ਲਈ। ਇਹਨਾਂ ਉਸ ਵੇਲੇ ਆਣ ਕੇ ਸਾਨੂੰ ਇੱਧਰ ਬੰਦੇ ਸਾਡੇ ਫੜ ਲਏ ਨਾ। ਆਓ ਤੁਹਾਨੂੰ ਵਿਖਾਵਾਂ ਝੋਨਾ ਕਿੰਨਾ ਸਾਡਾ ਮਰਿਆ, ਕਿੰਨਾ ਨੁਕਸਾਨ ਹੋਇਆ। ਜੱਟ ਮਰ ਗਿਆ, ਕੁੜੀ ਵਾ। ਇਹਨਾਂ ਨੂੰ ਕੋਈ ਹੈਗਾ ਨਹੀਂ ਘਰ ਸਰਕਾਰਾਂ ਨੂੰ। ਇਹਨਾਂ ਨੂੰ ਅੱਗ ਦੀਂਹਦੀ ਆ, ਪਾਣੀ ਨਹੀਂ ਦੀਂਹਦਾ ਇਹਨਾਂ ਨੂੰ। ਆਹ ਵੇਖੋ, ਇਹ ਇੱਧਰ ਵੇਖੋ।